ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ ਨਾਲ ਹੀ Facebook page Muktsar dairy farm ਤੇ। ਤੇ ਜਿਹੜੇ ਵੀਰ ਅੱਜ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਜਿਹੜੇ Facebook page ਤੇ ਵੀਡੀਓ ਵੇਖ ਰਹੇ ਨੇ, ਉਹ Facebook page ਨੂੰ ਫੋਲੋ ਕਰ ਲੈਣ। ਅੱਗੇ ਤੁਹਾਨੂੰ ਦਿਖਾਵਾਂਗੇ ਦੋਸਤੋ ਬਹੁਤ ਚੰਗੀ ਕੁਆਲਿਟੀ ਦੀਆਂ ਗਾਵਾਂ ਪਸ਼ੂ ਮੰਡੀ ਡੱਬਵਾਲੀ ਤੋਂ। ਬਹੁਤ ਚੰਗੇ ਚੰਗੇ ਪਸ਼ੂ ਇਹ ਮੰਡੀ ਤੇ ਅੱਜ ਪਹੁੰਚੇ ਨੇ ਤੇ ਮੰਡੀ ਪੂਰੀ ਭਰੀ ਹੋਈ ਆ। ਤੇ ਵੀਡੀਓ ਨੂੰ ਦੋਸਤੋ ਐਂਡ ਤੱਕ ਜ਼ਰੂਰ ਦੇਖਿਆ ਜੇ। ਹਾਂਜੀ ਦੋਸਤੋ, ਤੁਹਾਨੂੰ ਦਿਖਾਉਣੇ ਇੱਕ ਬਹੁਤ ਚੰਗੀ ਕੁਆਲਿਟੀ ਦੀ ਵੈੜ। ਬਾਕੀ ਸਾਰੀ ਆਪਾਂ ਜਾਣਕਾਰੀ ਲਵਾਂਗੇ ਵੀਰ ਤੋਂ।
ਹੋਰ ਯਾਰ ਕੀ ਵੀਰੇ ਉਧਰ ਮੜੇ।
ਫੇਸ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ। ਆਰਡਰ ਦਾ ਵੀ ਸਾਈਜ਼ ਆ ਦੋਸਤੋ, ਕਰ ਲਓ ਚੈੱਕ। ਤੇ ਕੱਦ ਕਾਠ ਵੀ ਦੋਸਤੋ ਬਹੁਤ ਵਧੀਆ, ਥਣਾ ਥੁਣਾ ਦਾ ਗੈਪ ਵੀ ਦੋਸਤੋ ਬਹੁਤ ਵਧੀਆ। ਬਾਕੀ ਆਪਾਂ ਸਾਰੀ ਜਾਣਕਾਰੀ ਲਵਾਂਗੇ ਬਾਈਆਂ ਤੋਂ, ਕੀ ਮੁੱਲ ਕਰਦੇ ਆ, ਮੌਕੇ ਤੇ ਕਿੰਨਾ ਦੁੱਧ ਤਿਆਰ ਆ, ਸੂਈ ਸਵਾਈ ਵੈੜ ਆ ਦੋਸਤੋ। ਬਾਕੀ ਤੁਸੀਂ ਇੱਕ ਵਾਰ ਫੇਰ ਦੁਬਾਰਾ ਆਰਡਰ ਤੇ ਨਿਗਾਹ ਮਾਰ ਲਓ। ਕਰਦੇ ਆ ਆਪਾਂ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਆਪਣਾ ਨਾਂ ਜੀ,
ਸਤਿ ਸ਼੍ਰੀ ਅਕਾਲ। ਨਾਂ ਲਖਵਿੰਦਰ ਸਿੰਘ ਜੀ, ਪਿੰਡ ਮਾਲਾਵਾਲ।
ਪਿੰਡ ਕਿਹੜਾ ਜੀ, ਨੰਬਰ ਬੋਲਦੇ ਆਪਣਾ।
ਬਾਹਠ ਅੱਠ ਸੌ ਤਰਤਾਲੀ ਸੱਠ ਚਾਰ ਸੌ ਪੈਂਤੀ।
ਠੀਕ ਆ, ਠੀਕ ਆ। ਆਪਣਾ ਵਪਾਰ ਦਾ ਹੀ ਕੰਮ ਵੀਰ, ਘਰ ਦੀ ਗਾਂ?
ਨਹੀਂ ਵੀਰੇ, ਕਰੂੰਗਾ।
ਠੀਕ ਆ। ਇਹ ਸੂਈ ਹੋਈ ਆ ਵੀਰ?
ਹਾਂ ਬਈ, ਅੱਠ ਦਿਨ ਹੋ ਗਏ ਸਰ।
ਅੱਠ ਦਿਨ ਸੂਈ ਨੇ। ਬੱਚਾ ਮਗਰ ਕੀ ਆ?
ਇਹ ਮੈਂ ਬੱਚਾ ਬਈ,
ਮਗਰ ਬੱਚਾ। ਸੂਆ ਕਿਹੜਾ ਜੀ?
ਸੂਆ ਤੀਜਾ ਵੀਰੇ,
ਤੀਜਾ ਸੂਆ। ਤੇ ਦੁੱਧ ਕਿੰਨਾ ਤਿਆਰ ਆ ਹੁਣ?
ਹੁਣ ਪੱਚੀ ਕਿਲੋ ਤਿਆਰ ਆ।
ਪੱਚੀ ਕਿਲੋ ਬਲ ਤਿਆਰ ਆ।
ਹਾਂ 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 ਬਈ, ਤੀਹ ਕਿਲੋ ਦੀ ਗਰੰਟੀ।
ਵਧੇਗੀ ਦੁੱਧ ਅਜੇ? ਤੀਹ ਕਿਲੋ ਦੇ ਦੇਗੀ। ਠੀਕ ਆ। ਮੁੱਲ ਕੀ ਕਰਦੇ ਆ ਪਹਿਲਾਂ?
ਮੁੱਲ ਇੱਕ ਪੰਜ
ਇੱਕ ਪੰਜ। ਛੱਡਾਂ ਕਿੰਨੇ ਦੀ?
ਪਚਾਨਵੇਂ ਜੀ।
ਪਚਾਨਵੇਂ ਹਜ਼ਾਰ ਦੀ। ਬਾਕੀ ਮੌਕੇ ਤੇ ਹੋ ਜਾਏਗਾ ਮਾਨਤਾਨ?
ਕੋਈ ਨਹੀਂ, ਉਹ ਮੌਕੇ ਤੇ
ਹੋ ਜਾਊਗਾ। ਠੀਕ ਆ। ਨੰਬਰ ਬੋਲ ਦੇ ਕਰਾ।
ਬਾਹਠ ਅੱਠ ਸੌ ਤਰਤਾਲੀ ਸੱਠ ਚਾਰ ਸੌ ਦੋ।
ਠੀਕ ਆ ਵੀਰ, ਧੰਨਵਾਦ। ਦੋਸਤੋ, ਬਾਈ ਨੇ ਆਪਾਂ ਨੂੰ ਜਾਣਕਾਰੀ ਦੇ ਦਿੱਤੀ ਆ ਤੇ ਜੇ ਕਿਸੇ ਵੀਰ ਨੂੰ ਇਹ ਗਾਂ ਪਸੰਦ ਆਉਂਦੀ ਆ, ਤੁਸੀਂ ਬਾਈ ਦੇ ਨੰਬਰ ਤੇ ਸੰਪਰਕ ਕਰਕੇ ਇਹ ਗਾਂ ਖਰੀਦ ਸਕਦੇ ਹੋ। ਅੱਗੇ ਦੋਸਤੋ ਤੁਹਾਨੂੰ ਇੱਕ ਹੋਰ ਬਹੁਤ ਚੰਗੀ ਕੱਦ ਕਾਠ ਦੀ ਵੈੜ ਦਿਖਾਉਣੇ ਆ। ਬਹੁਤ ਵਧੀਆ ਕੱਦ ਕਾਠ ਆ ਤੇ ਆਰਡਰ ਦਾ ਵੀ ਸਾਈਜ਼ ਦੋਸਤੋ ਬਹੁਤ ਵਧੀਆ, ਮਾਰ ਲਓ ਨਿਗਾਹ। ਤੇ ਥਣਾ ਥੁਣਾ ਦਾ ਗੈਪ ਵੀ ਦੋਸਤੋ ਬਹੁਤ ਵਧੀਆ। ਬਾਕੀ ਮੁੱਠੀ ਵਾਲਾ ਥਣ ਲੱਗਿਆ ਆ, ਤੋੜ ਲਾ। ਬਾਕੀ ਆਪਾਂ ਬਾਈ ਤੋਂ ਲਵਾਂਗੇ ਜਾਣਕਾਰੀ, ਕਿੰਨੇ ਦਿਨਾਂ ਦੀ ਕੱਚੀ ਆ, ਕਿਹੜਾ ਸੂਆ ਸੂਵੇਗੀ। ਫੇਸ ਕੁਆਲਿਟੀ ਕਰ ਲਓ ਚੈੱਕ। ਚੱਲ ਬੰਨ ਲਾ।
ਹੋਰ ਜੀ?
ਕੀ ਹਾਲ ਆ ਜੀ?
ਵਧੀਆ ਜੀ, ਵਧੀਆ। ਤੁਸੀਂ ਸੁਣਾਓ?
ਆਪਣਾ ਨਾਂ ਜੀ?
ਸੁਭਾਸ਼।
ਪਿੰਡ ਕਿਹੜਾ ਜੀ?
ਕਰਮਾਲਾ।
ਠੀਕ ਆ, ਨੰਬਰ ਬੋਲਦੇ ਆਪਣਾ।
ਬਾਹਠ ਅੱਠ ਸੌ ਚੌਂਤੀ ਜ਼ੀਰੋ ਉਨੱਤੀ ਬਵੰਜਾ।
ਠੀਕ ਆ। ਠੀਕ ਆ, ਤੇ ਅੱਜ ਮੰਡੀ ਡੱਬਵਾਲੀ ਚ ਕਿੰਨੀਆਂ ਗਾਵਾਂ ਲੈ ਕੇ ਪਹੁੰਚੇ ਹੋ ਜੀ?
ਹੁਣ ਦੋ ਹੀ ਲੈ ਕੇ ਆਏ ਜੀ।
ਦੋ ਗਾਵਾਂ ਲੈ ਕੇ ਆਏ ਜੀ, ਠੀਕ ਆ। ਜਿਹੜੀ ਗਾਂ ਪਤੋਰੀ ਹੈ, ਸੂਣ ਵਾਲੀ ਹੈ ਜੀ?
ਹਾਂਜੀ, ਸੂਣ ਵਾਲੀ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਬਸ ਅੱਜ ਸਵੇਰੇ ਸੂ ਪੈਣਾ ਇਹਨੇ।
ਅੱਜ ਸਵੇਰੇ ਸੂਪਣਾ।
ਹਾਂ, ਇਹ ਦੂਜਾ।
ਕਿਹੜਾ ਸੂਆ ਸੂਗੀ? ਦੂਜਾ ਸੂਆ। ਪਹਿਲੇ ਸੂਏ ਦਾ ਕੀ ਦੁੱਧ ਆ ਪਤਾ ਕੋਈ?
ਇਹਦਾ ਪਹਿਲੇ ਸੂਏ ਸੀ ਅਠਾਈ ਤੀਹ ਕਿਲੋ।
ਅਠਾਈ ਤੀਹ ਕਿਲੋ ਦੁੱਧ ਸੀ ਪਹਿਲੇ ਸੂਏ।
ਹਾਂ ਹਾਂ, ਪਹਿਲਾ ਸੂਆ।
ਐਤਕੀ ਫਿਰ ਪੈਂਤੀ ਲੀਟਰ ਪਾ ਦੇਗੀ ਮੌਜ ਨਾਲ?
ਹਾਂ, ਮੋਹਨ ਨਾਲ ਖੁੱਲਾ ਪਾ ਦੇਣੀ।
ਠੀਕ ਆ, ਮੁੱਲ ਕੀ ਕਰਦੇ ਆਪਾਂ ਇਹਦਾ?
ਮੁੱਲ ਤਾਂ ਇੱਕ ਸੱਠ ਕਰਦੇ ਜੀ।
ਇੱਕ ਸੱਠ। ਦੇਣੀ ਕਿੰਨੇ ਦੀ ਆ?
ਬਸ ਇੱਕ ਤੀਹ ਦੀ ਦੇ ਦਿਆਂਗੇ।
ਇੱਕ ਤੀਹ ਦੀ।
ਹਾਂ, ਕੋਈ ਕਰ ਲਿਆ ਮਾਨਤਾਨ।
ਬਾਕੀ ਹੋਰ ਮੌਕੇ ਤੇ ਹੋ ਜਾਏਗਾ। ਠੀਕ ਆ, ਤੇ ਆਪਣੇ ਘਰੇ ਹਰ ਟਾਈਮ ਕਿੰਨੇ ਪਸ਼ੂ ਰਹਿੰਦੇ?
ਹੁੰਦੇ ਪੰਜ ਚਾਰ ਪਸ਼ੂ ਡੇਲੀ ਹੁੰਦੇ, ਚੰਗੇ ਪਸ਼ੂ।
ਠੀਕ ਆ, ਕੱਲੀਆਂ ਗਾਵਾਂ ਕੇ ਨਾਲ ਮੱਝਾਂ ਵੀ ਆ?
ਨਿਕਲੀਆਂ ਗਾਵਾਂ ਜੀ, ਗਾਵਾਂ ਗਾਵਾਂ।
ਕੱਲੀਆਂ ਗਾਵਾਂ ਹੀ। ਠੀਕ ਆ, ਤੇ ਆਪਾਂ ਇਹਦਾ ਮੁੱਲ ਤਾਂ ਇੱਕ ਤੀਹ ਸੱਠ ਰੱਖਿਆ।
ਹਾਂ,
ਠੀਕ, ਇੱਕ ਤੀਹ ਦੀ ਦਿਆਂਗੇ, ਇੱਕ ਤੀਹ ਚ ਹੋਰ ਹੋਊਗਾ ਮੌਕੇ ਤੇ।
ਕੋਈ ਕਰ ਲਿਆ ਮਾਨਤਾਨ ਨਹੀਂ।
ਨੰਬਰ ਬੋਲ ਦੇ ਕਰੋ।
ਬਾਹਠ ਅੱਠ ਸੌ ਚੌਂਤੀ ਜ਼ੀਰੋ ਉਨੱਤੀ ਬਵੰਜਾ।
ਠੀਕ ਆ। ਠੀਕ ਆ ਜੀ। ਅੱਗੇ ਦੋਸਤੋ ਬਹੁਤ ਚੰਗੀ ਕੁਆਲਿਟੀ ਦੀ ਵੈੜ ਤੁਹਾਨੂੰ ਦਿਖਾਉਣੇ ਆ। ਕੱਦ ਕਾਠ ਹੀ ਦੋਸਤੋ ਬਹੁਤ ਵਧੀਆ ਤੇ ਅੱਡਰ ਦਾ ਵੀ ਸਾਈਜ਼ ਬਹੁਤ ਵਧੀਆ। ਬਾਕੀ ਆਪਾਂ ਲਵਾਂਗੇ ਬਾਈ ਤੋਂ ਜਾਣਕਾਰੀ। ਥਣਾ ਥੁਣਾ ਦਾ ਗੈਪ ਤੁਹਾਨੂੰ ਕਰਾਉਣੇ ਆ ਦੋਸਤੋ, ਚੈੱਕ ਕਰ ਲਓ ਚੈੱਕ, ਪੂਰੇ ਵਿੱਥੀ ਚ ਥਣ ਦੋਸਤੋ। ਬਸ ਬਸ ਬੰਨ ਲਾ। ਬਾਕੀ ਕਰਦੇ ਆ ਬਾਈ ਨਾਲ ਆਪਾਂ ਗੱਲਬਾਤ।
ਇੱਕ ਦਸ।
ਸਤਿ ਸ੍ਰੀ ਅਕਾਲ ਵੀਰ ਜੀ, ਆਪਣਾ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ। ਬਲਕਰਨ ਸਿੰਘ ਜੀ, ਚੱਕ ਛਪੜੀ ਵਾਲਾ, ਜਲਾਲਾਬਾਦ ਜੀ।
ਪਿੰਡ ਕਿਹੜਾ ਜੀ? ਠੀਕ ਆ, ਠੀਕ ਆ। ਵਪਾਰ ਦਾ ਹੀ ਕੰਮ ਆਪਣਾ?
ਹਾਂਜੀ, ਵਪਾਰ ਦਾ ਜੀ।
ਠੀਕ ਆ। ਹਰ ਟਾਈਮ ਕਿੰਨੇ ਪਸ਼ੂ ਆਪਣੇ ਘਰੇ ਹੁੰਦੇ ਆ ਜੀ?
ਹਰ ਟਾਈਮ ਹੁੰਦੇ ਪੰਦਰਾਂ ਪਸ਼ੂ,
ਪੰਦਰਾਂ ਪਸ਼ੂ। ਕੱਲੀਆਂ ਗਾਵਾਂ ਕੇ ਨਾਲ ਮੱਝਾਂ ਵੀ ਆ ਜੀ?
ਕੱਲੀਆਂ ਗਾਵਾਂ ਗਾਵਾਂ ਜੀ।
ਕੱਲੀਆਂ ਗਾਵਾਂ ਜੀ। ਮੰਡੀ 'ਚ ਅੱਜ ਕਿੰਨੇ ਲੈ ਕੇ ਪਹੁੰਚੇ ਹੋ ਜੀ?
ਮੰਡੀ ਜੋੜਾ ਜੀ।
ਜੋੜਾ, ਠੀਕ ਆ। ਆਪਣਾ ਨੰਬਰ ਬੋਲ ਦਿਓ ਜੀ।
ਪਚਾਨਵੇਂ ਨੌ ਚੌਵੀ ਜ਼ੀਰੋ ਛੱਬੀ ਤਰਤਾਲੀ ਜੀ।
ਠੀਕ ਆ। ਠੀਕ ਆ, ਤੇ ਜਿਹੜੀ ਗਾਂ ਆਪਾਂ ਤੋਰੀ ਹੈ, ਸੂਈ ਹੋਈ ਜਾਂ ਸੂਣ ਵਾਲੀ ਆ?
ਨਹੀਂ, ਗੱਭਣ ਆ ਜੀ।
ਗੱਭਣ ਆ।
ਹਾਂਜੀ, ਇਹ ਪੰਦਰਾਂ ਦਿਨਾਂ ਦੀ ਕੱਚੀ ਹੈ ਜੀ।
ਕਿੰਨੇ ਦਿਨਾਂ ਦੀ ਕੱਚੀ ਆ ਜੀ? ਪੰਦਰਾਂ ਦਿਨਾਂ ਹੀ ਲੈ ਜਾਣੇ ਆ।
ਹਾਂਜੀ, ਇਹ ਪਹਿਲਾ ਸੂਆ ਸੂਊਗੀ ਜੀ, ਪਹਿਲਾ ਹੀ ਸੂਊਗੀ ਜੀ।
ਕਿਹੜਾ ਸੂਆ ਸੂਗੀ? ਪਹਿਲਾਂ ਹੀ ਸੂਗੀ? ਪੰਦਰਾਂ ਦਿਨਾਂ ਦੀ ਕੱਚੀ ਆ।
ਹਾਂਜੀ, ਦੁੱਧ ਪਾ ਦੇਗੀ ਪੱਚੀ ਤੋਂ ਤੀਹ, ਪਹਿਲੇ ਸੂਏ ਹੀ ਪਾਊਗੀ।
ਠੀਕ ਆ, ਕਿੰਨਾ ਕੁ ਦੁੱਧ ਪਾ ਦੇਗੀ? ਪੱਚੀ ਪਾ ਦੇਗੀ ਮੌਜ ਨਾਲ?
ਇਹਦੀ ਮਾਂ ਦਾ ਚਾਲੀ ਲੀਟਰ ਦਾ ਰਿਕਾਰਡ ਆ ਜੀ।
ਅੱਛਾ, ਠੀਕ ਆ ਜੀ।
ਹਾਂਜੀ, ਮੁੱਲ ਇੱਕ ਦਸ,
ਤੇ ਆਪਾਂ ਮੁੱਲ ਕੀ ਕੀਤਾ ਇਹਦਾ? ਇੱਕ ਦਾ। ਛੱਡਾਂ ਕਿੰਨੇ ਦੇ?
ਨੱਬੇ ਹਜ਼ਾਰ ਤੋਂ ਘੱਟ ਇੱਕ ਰੁਪਈਆ ਲੈਣਾ ਜੀ।
ਨੱਬੇ ਹਜ਼ਾਰ ਦੀ ਦੇਣੀ ਆ। ਠੀਕ ਆ, ਤੇ ਬਾਕੀ ਨੱਬੇ ਹਜ਼ਾਰ ਚ ਮਾੜਾ ਮੋਟਾ ਹੋਰ ਕਰੋਗੇ?
ਨਹੀਂ, ਮਾਨਤਰ ਹੋਣਾ ਹੀ ਨਹੀਂਗਾ।
ਅੱਛਾ, ਠੀਕ ਆ। ਨੰਬਰ ਬੋਲ ਦੇ ਇੱਕ ਵਾਰ।
ਪਚਾਨਵੇਂ ਨੌ ਚੌਵੀ ਜ਼ੀਰੋ ਛੱਬੀ ਤਰਤਾਲੀ।
ਠੀਕ ਆ। ਠੀਕ ਆ ਜੀ, ਧੰਨਵਾਦ। ਅੱਗੇ ਦੋਸਤੋ ਬਾਈਆਂ ਦੀ ਇੱਕ ਹੋਰ ਗਾਂ ਵਿਖਾਉਣੇ ਆ। ਫੇਸ ਕੁਆਲਿਟੀ ਕਰ ਲਓ, ਛੋਟਾ ਛੋਟਾ ਸਿੰਗ ਆ ਜ਼ਰੂਰ ਆ, ਚਾਰ ਦੰਦ ਵੈੜ ਆ। ਬਾਕੀ ਕੱਦ ਕਾਠ ਵੀ ਦੋਸਤੋ ਬਹੁਤ ਵਧੀਆ ਤੇ ਅੱਡਰ ਦਾ ਵੀ ਸਾਈਜ਼ ਉਦੋਂ ਜ਼ਿਆਦਾ ਵਧੀਆ।
ਗੱਭਣ ਵੈੜ ਆ। ਬਾਕੀ ਆਪਾਂ ਸਾਰੀ ਜਾਣਕਾਰੀ ਲਵਾਂਗੇ ਬਾਈ ਤੋਂ, ਕਿੰਨੇ ਦਿਨਾਂ ਦੀ ਕੱਚੀ ਆ ਤੇ ਕੀ ਮੁੱਲ ਕਰਦੇ ਆ। ਕੁਆਲਿਟੀ ਪੱਖੋਂ ਦੋਸਤੋ ਬਹੁਤ ਵਧੀਆ ਵੈੜ, ਸਾਫ ਸੁਥਰਾ ਰੰਗ ਰੂਪ ਆ। ਸਤਿ ਸ੍ਰੀ ਅਕਾਲ ਜੀ, ਆਪਣਾ ਨਾਂ ਜੀ?
ਸਤਿ ਸ਼੍ਰੀ ਅਕਾਲ। ਨਾਮ ਜਗਦੇਵ ਸਿੰਘ, ਪਿੰਡ ਠੁੱਲੀਵਾਲ, ਜ਼ਿਲ੍ਹਾ ਬਰਨਾਲਾ।
ਠੀਕ ਆ ਜੀ। ਪਿੰਡ? ਠੀਕ ਆ ਜੀ। ਠੀਕ ਆ। ਤੇ ਆਪਣਾ ਵਪਾਰ ਦਾ ਹੀ ਕੰਮ ਆ ਵੀ ਜੀ?
ਆਪਣਾ ਵਪਾਰ ਦਾ ਕੰਮ।
ਠੀਕ ਆ। ਹਰ ਟਾਈਮ ਕਿੰਨੇ ਪਸ਼ੂ ਆਪਣੇ ਘਰੇ ਹੁੰਦੇ ਜੀ?
ਆਪਣੇ ਕੋਲ ਰਹਿ ਜਾਂਦਾ ਦਸ ਪਸ਼ੂ।
ਦਸ ਪਸ਼ੂ, ਠੀਕ।
ਹਾਂ, ਕੱਲੀਆਂ ਗਾਵਾਂ।
ਕੱਲੀਆਂ ਗਾਵਾਂ ਜੀ? ਠੀਕ ਆ। ਤੇ ਅੱਜ ਮੰਡੀ ਤੇ ਕਿੰਨੀਆਂ ਲੈ ਕੇ ਆਏ ਜੇ?
ਅੱਜ ਅਸੀਂ ਦੋ ਲੈ ਕੇ ਆਏ।
ਦੋ ਗਾਵਾਂ ਲੈ ਕੇ ਆਏ ਜੇ, ਠੀਕ ਆ।
ਹਾਂ,
ਤੇ ਮੰਡੀ ਦਾ ਮਾਹੌਲ ਅੱਜ ਕਿਵੇਂ ਲੱਗਿਆ ਜੀ?
ਮੰਡੀ ਵਧੀਆ।
ਅੱਜ ਅੱਗੇ ਨਾਲ ਤਾਂ ਫਰਕ ਆ ਹਨਾ?
ਹਾਂ, ਅੱਗੇ ਨਾਲੋਂ ਫਰਕ।
ਠੀਕ ਆ। ਤੇ ਜਿਹੜੀ ਗਾਂ ਆਪਾਂ ਤੋਰੀ ਆ, ਇਹ ਗੱਭਣ ਆ ਜੀ?
ਹਾਂ ਹਾਂ ਇਹ ਗੱਭਣ ਹਜੇ ਹਫ਼ਤੇ ਦੀ ਕੱਚੀ ਆ,
ਅੱਛਾ ਜੀ, ਇੱਕ ਹਫ਼ਤੇ ਦੀ ਕੱਚੀ ਆ, ਚਾਰ ਦੰਦ, ਪਹਿਲਾ ਸੂਆ ਹੀ ਆ?
ਚਾਰ ਦੰਦ ਬੱਚੀ ਆ, ਪਹਿਲਾ ਸੂਆ।
ਪਹਿਲਾ ਸੂਆ, ਠੀਕ ਆ। ਤੇ ਇਹਦਾ ਮੁੱਲ ਕੀ ਕੀਤਾ?
ਇਹਦਾ ਮੁੱਲ ਇੱਕ ਤੀਹ ਆ।
ਇੱਕ ਤੀਹ।
ਹਾਂ, ਇੱਕ ਵੀਹ ਦੇਵਾਂਗੇ।
ਛੱਡਾਂ ਕਿੰਨੇ ਦੀ? ਇੱਕ ਵੀਹ ਦੀ। ਇੱਕ ਵੀਹ ਚ ਮੌਕੇ ਤੇ ਹੋ ਜਾਏਗਾ ਮਾਨਤਾਨ?
ਹਾਂ, ਦੁੱਧ, ਹਾਂ, ਮੌਕੇ ਤੇ ਕਰ ਦਾਂਗੇ, ਕੋਈ ਗੱਲ ਨਹੀਂ। ਦੁੱਧ ਦੂਗੀ ਤੀਹ ਪਲੱਸ ਹੈ।
ਤੀਹ ਪਲੱਸ ਕੱਢ ਦੂ ਮੌਜ ਨਾਲ?
ਹਾਂ, ਆਰਾਮ ਨਾਲ।
ਠੀਕ ਆ। ਕੋਈ ਵੀ ਭਰਾ ਲਿਜਾ ਸਕਦਾ ਔੜ ਤੇ ਤੀਹ ਲੀਟਰ ਦੀ ਤੇ।
ਹਾਂ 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 ਠੀਕ ਹੈ।
ਠੀਕ ਆ। ਤੇ ਅਗਾਂਹ ਦੂਜੇ ਨੰਬਰ ਵਾਲੀ ਜੀ, ਇਹ ਵੀ ਦੂਜਾ ਸੂਆ, ਇਹ ਵੀ ਸੂਣ ਵਾਲੀ ਆ।
ਦੂਜੇ ਨੰਬਰ ਵਾਲੀ ਦੂਜਾ ਸੂਆ। ਹਾਂ, ਇਹ ਵੀ ਸੂਣ ਵਾਲੀ ਆ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਹਫ਼ਤੇ ਦੀ ਕੱਚੀ ਆ।
ਇੱਕ ਹਫ਼ਤੇ ਦੀ ਕੱਚੀ ਆ, ਠੀਕ ਆ।
ਹਾਂ, ਇਹਦਾ ਪਹਿਲੇ ਸੂਆ ਦਿੱਤਾ ਵਾ ਅਠਾਈ ਅਠੱਤੀ ਕਿਲੋ ਦੁੱਧ।
ਤੇ ਠੀਕ ਆ। ਤੇ ਐਤਕੀ ਕਿੰਨਾ ਪਾ ਦੇਗੀ?
ਇਹਦੇ ਤੀਹ ਪਲੱਸ ਜਾਊਗੀ।
ਠੀਕ ਆ। ਤੇ ਇਹਦਾ ਮੁੱਲ ਆਪਾਂ ਕੀ ਕਰਦੇ ਆ?
ਇਹਦਾ ਇੱਕ ਦਸ,
ਇੱਕ ਦਸ। ਤੇ ਛੱਡਾਂ ਕਿੰਨੇ ਦੀ?
ਲੱਖ ਦੇ ਛੱਡਾਂਗੇ।
ਲੱਖ ਦੀ, ਠੀਕ ਆ। ਨੰਬਰ ਬੋਲ ਦਿਓ ਜੀ ਆਪਣਾ।
ਬਾਹਠ ਤਿੰਨ ਪਚਾਨਵੇਂ ਸੈਂਤੀ ਇੱਕ ਪਚਾਨਵੇਂ।
ਠੀਕ ਆ। ਠੀਕ ਆ। ਮਾੜੀ ਤੋਰ ਕੇ ਵਿਖਾ ਦਿਓ ਜੀ। ਦੋਸਤੋ ਦੂਜਾ ਸੂਆ ਸੂਣ ਵਾਲੀ ਆ, ਪਹਿਲੇ ਸੂਏ ਪੱਚੀ ਤੋਂ ਅਠਾਈ ਲੀਟਰ ਦੁੱਧ ਬਾਈਆਂ ਦੇ ਦਿੱਤਾ ਹੋਇਆ। ਮੁੱਲ ਇੱਕ ਦਸ ਆ ਤੇ ਬਾਕੀ ਲੱਖ ਰੁਪਏ ਦੀਆਂ ਦੀ ਛੱਡ ਦਾਂਗੇ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਕਰ ਲਓ ਚੈੱਕ, ਕੱਦ ਕਾਠ ਬਹੁਤ ਵਧੀਆ। ਮੋੜ ਲਓ ਜੀ। ਫੇਸ ਕੁਆਲਿਟੀ ਵੀ ਕਰ ਲਓ ਚੈੱਕ। ਬਾਕੀ ਆਪਾਂ ਨੂੰ ਬਾਈ ਨੇ ਸਾਰੀ ਜਾਣਕਾਰੀ ਦੇ ਦਿੱਤੀ ਆ। ਤੇ ਜਿਹੜੇ ਵੀਰ ਨੂੰ ਇਹ ਗਾਵਾਂ ਪਸੰਦ ਆਉਂਦੀਆਂ ਹਨ ਤੇ ਬਾਈ ਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਗਾਵਾਂ ਖਰੀਦ ਸਕਦੇ ਹੋ। ਤੇ ਬਾਕੀ ਬਾਈ ਦੇ ਘਰੇ ਹਰ ਟਾਈਮ ਤੁਹਾਨੂੰ ਅੱਠ ਤੋਂ ਦਸ ਗਾਵਾਂ ਮਿਲ ਜਾਣਗੀਆਂ।